ਲੋ ਜੀ, ਪੀਜ਼ਾ ਸਾਡਾ ਰੈਡੀ ਹੋ ਗਿਆ। ਹੁਣ ਆਪਾਂ ਇਹਨੂੰ ਚੱਕਦੇ ਆਂ। ਹੁਣ ਆਪਾਂ ਇਹਨੂੰ ਕੱਟ ਕਰਾਂਗੇ। ਮਾੜਾ ਦਿਖਾ ਪਤਾ ਕਰਕੇ। ਗਾਇਸ, ਦੇਖੋ ਮੇਰਾ ਪੀਜ਼ਾ, ਵਾਓ! ਪੀਜ਼ਾ ਕਿੰਨਾ ਘੈਂਟ ਬਣਿਆ, ਵਾਓ! ਹੈਲੋ ਜੀ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ। ਤੇ ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੀ ਤੁਸੀਂ ਸਾਰੇ ਠੀਕ ਹੋਵੋਗੇ। ਤੁਹਾਡਾ ਅੱਜ ਦੇ ਨਵੇਂ vlog 'ਚ ਸਵਾਗਤ ਹੈ। ਗਾਇਸ ਵੀਰੇ, ਆਪਾਂ ਉੱਠ ਕੇ ਜਲਦੀ, ਵੈਸੇ ਤਾਂ ਰੋਜ਼ ਹੀ ਉੱਠ ਜਾਈਦਾ ਜਲਦੀ, ਤੇ ਕੋਈ ਦਿਨ ਹੁੰਦਾ ਜਿਸ ਦਿਨ ਮੈਂ ਨਹੀਂ ਉੱਠ ਪਾਉਂਦੀ, ਮੈਂ ਉੱਠ ਜਾਂਦੀ ਹਾਂ ਜਲਦੀ। ਉੱਠ ਕੇ ਫਿਰ ਆਪਾਂ ਨਹਾ ਧੋ ਕੇ ਪਾਠ ਕਰ ਲਿਆ, ਠੀਕ ਆ। ਹੁਣ ਆਪਾਂ ਪਾਣੀ ਪੀਤਾ ਕੋਸਾ ਗਰਮ, ਤੇ ਚਾਹ ਮੈਂ ਹਜੇ ਪੀਣੀ ਨਹੀਂ, ਠੀਕ ਆ। ਇਹ ਵੀ ਉੱਠ ਗਏ, ਚਾਹ ਬਣਾਉਂਦੇ ਪਏ ਆਪਦੇ ਲਈ, ਤੇ ਪ੍ਰਗਟ ਹਜੇ ਸੁੱਤਾ ਪਿਆ, ਇਹਨੂੰ ਸਕੂਲ ਲਈ ਉਠਾਉਂਦੀ ਹਾਂ ਇਹਨੂੰ। ਹਜੇ ਟਾਈਮ ਬਹੁਤ ਪਿਆ, 9 ਵਜੇ ਸਕੂਲ ਕਰਨਾ, 6 ਵਜੇ ਸੁਬਾਹ ਦੇ, ਬਹੁਤ ਟਾਈਮ ਪਿਆ ਵਾ, ਇਹਨੂੰ ਮੈਂ ਤਾਂ ਨਹੀਂ ਉਠਾਉਂਦੀ। ਤੇ ਗਾਇਸ, ਫਿਰ ਵਲੌਗ ਨਾਲ ਬਣੇ ਰਹੋ। ਅੱਜ ਆਪਾਂ ਬਣਾਵਾਂਗੇ ਪੀਜ਼ਾ। ਦਿਨ ਚੜ੍ਹ ਜੇ ਫਿਰ ਆਪਾਂ ਪੀਜ਼ਾ ਬਣਾਵਾਂਗੇ। ਪੀਜ਼ੇ ਦੀ ਸਮਾਨ ਲਿਆਂਦਾ ਸੀ ਪੀਜ਼ੇ ਦਾ, ਤੇ ਰੈਸਪੀ ਦੇਖ ਕੇ, ਵੈਸੇ ਤਾਂ YouTube ਤੋਂ ਦੇਖ ਕੇ ਬਣਾਉਂਗੀ ਆਪ ਨਹੀਂ, ਉੱਦਾਂ ਆਉਂਦਾ ਮੈਨੂੰ, ਆਉਂਦਾ ਪੀਜ਼ਾ ਬਣਾਉਣਾ। ਟਰਾਈ ਕਰਦੇ ਹਾਂ, ਦੇਖਦੇ ਕਿੱਦਾਂ ਦਾ ਬਣਦਾ। ਵਲੌਗ ਨਾਲ ਬਣੇ ਰਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਠੰਡ ਬਹੁਤ ਆ ਗਈ ਸੀ, ਬਚ ਕੇ ਰਹੋ, ਠੰਡ ਠੰਡ ਵਾਲੀ ਹੈ। ਤੇ ਹਾਂਜੀ ਗਾਇਸ ਵੀਰੇ, ਅੱਜ ਆਪਾਂ ਬਣਾਉਣ ਲੱਗੇ ਆ ਪੀਜ਼ਾ। ਆਹ ਆਪਾਂ ਲਿਆਂਦਾ ਪੀਜ਼ਾ ਬੇਸ, ਤੇ ਆਹ ਆਪਾਂ ਟਮਾਟਰ, ਸ਼ਿਮਲਾ ਮਿਰਚ ਵਗੈਰਾ ਲੈ ਲਈਆਂ, ਤੇ ਆਹ ਪੀਜ਼ਾ ਬੇਸ ਆ, ਠੀਕ ਆ। ਤੇ ਚੀਜ਼ ਵੀ ਲਿਆਂਦਾ ਵਾ, ਚੀਜ਼ ਵੀ ਤੁਹਾਨੂੰ ਦਿਖਾਣੇ ਆ। ਤੇ ਮੈਂ ਬਣਿਆ ਬਣਾਇਆ ਪੀਜ਼ਾ ਬੇਸ ਲਈ, ਮੈਂ ਕਿਹਾ ਟਰਾਈ ਕਰਦੇ ਆ ਕਿੱਦਾਂ ਬਣਦਾ ਹੈ, ਹਨਾ। ਤੇ ਪਹਿਲਾਂ ਵੇਖਦੇ ਆ ਟਰਾਈ ਕਰਕੇ, ਤੇ ਬਣੇ ਰਹੋ ਵਲੌਗ ਦੇ ਨਾਲ। ਅੱਜ ਪਹਿਲੀ ਵਾਰ ਮੈਂ ਪੀਜ਼ਾ ਬਣਾਉਣ ਲੱਗੀ ਆ, ਫਸਟ ਟਾਈਮ। ਦੇਖਦੇ ਆ ਕਿੱਦਾਂ ਦਾ ਬਣਦਾ। ਤੇ ਮੈਂ ਵੀ YouTube ਤੋਂ ਦੇਖਿਆ ਵੀ ਕਿਵੇਂ ਬਣਾਉਂਦੇ ਆ। ਤੇ ਠੀਕ ਆ, ਤੇ ਇੱਧਰ ਆਪਾਂ ਚਾਹ ਧਰੀ ਵੀ ਆ, ਪ੍ਰਗਟ ਸਕੂਲੋਂ ਆਉਣ ਵਾਲਾ। ਪ੍ਰਗਟ ਕਹਿੰਦਾ, "ਮੰਮੀ, ਜਦੋਂ ਮੈਂ ਆਉਂਗਾ ਉਦੋਂ ਬਣਾਇਓ।" ਮੈਂ ਕਿਹਾ, ਚੱਲ ਪ੍ਰਗਟ ਜਦੋਂ ਆਊਗਾ ਉਦੋਂ ਹੀ ਬਣਾਵਾਂਗੇ। ਪ੍ਰਗਟ ਆਉਣ ਵਾਲਾ ਆ, ਤੇ ਆਪਾਂ ਚਲੋ ਹੁਣ ਪੀਜ਼ਾ ਸਟਾਰਟ ਕਰਦੇ ਆ, ਤੇ ਵਲੌਗ ਨਾਲ ਬਣੇ ਰਹੋ, ਠੀਕ ਆ। ਤੇ ਕਰਦੇ ਆ ਸ਼ੇਅਰ ਪੀਜ਼ੇ ਦੀ ਰੈਸਪੀ। ਹਾਂਜੀ ਗਾਇਸ, ਤੇ ਆਪਾਂ ਪਹਿਲਾਂ ਇਹਦੇ ਵਿੱਚ ਕਰ ਲੈਂਦੇ ਆ ਟਮਾਟਰਾਂ ਨੂੰ ਚਿੱਲੀ ਕਟਰ, ਠੀਕ ਆ। ਟਮਾਟਰ ਨੂੰ ਆਪਾਂ ਚਿੱਲੀ ਕਟਰ ਕਰ ਲੈਂਦੇ ਆ, ਟਮਾਟਰਾਂ ਨੂੰ ਆਪਾਂ ਵਾਸ਼ ਕਰ ਲੈਂਦੇ ਆ। ਇਹ ਕਰਦੇ ਕਿੱਥੇ ਗਈ ਗਾਇਸ? ਤੇ ਹੁਣ ਆਪਾਂ ਟਮਾਟਰਾਂ ਨੂੰ ਇਹਦੇ ਵਿੱਚ ਚਿੱਲੀ ਕਟਰ ਕਰ ਲਾਂਗੇ। ਇਹ ਸਹੇਲੀ ਕੀ ਕਰਦੀ ਆ?
ਤੇ ਆਪਾਂ ਇਹਦੇ ਵਿੱਚ ਇੱਕ ਹਰੀ ਮਿਰਚ ਪਾਵਾਂਗੇ, ਜ਼ਿਆਦਾ ਨਹੀਂ, ਕਿਉਂਕਿ ਬੱਚਿਆਂ ਨੇ ਖਾਣਾ ਹਨਾ। ਰੈਡੀ। ਉਹਦੇ ਲਈ ਆਪਾਂ ਪਾਵਾਂਗੇ ਆਇਲ। ਆਇਲ ਲਵਾਂਗੇ। ਲਓ ਜੀ, ਆਪਾਂ ਪਾ ਦਾਂਗੇ ਥੋੜਾ ਜਿਹਾ ਜੀਰਾ। ਜੀਰੇ ਤੋਂ ਬਾਅਦ ਆਪਾਂ ਪਿਊਰੀ ਪਾਵਾਂਗੇ। ਇਹਦੇ ਵਿੱਚ ਹੈਗਾ ਲਸਣ, ਟਮਾਟਰ, ਅਦਰਕ। ਹੁਣ ਇਹਦੇ 'ਚ ਥੋੜੀ ਜਿਹੀ ਮਿਰਚ ਪਾਵਾਂਗੇ। ਥੋੜੀ ਜਿਹੀ ਮਿਰਚ ਪਾਈ। ਥੋੜੀ ਪੀਜ਼ਾ ਸੌਸ 'ਚ ਹਲਦੀ ਕਿਸੇ ਨੇ ਵੇਖੀ ਪਾਉਂਦੇ? ਮੈਂ ਪਾਉਂਦੀ। ਨਮਕ ਪਾ ਦਾਂਗੇ ਸਵਾਦ ਅਨੁਸਾਰ ਨਮਕ। ਲੋ ਜੀ, ਆਪਾਂ ਇਹਨੂੰ ਮਿਕਸ ਕਰ ਦਾਂਗੇ। ਪੀਜ਼ਾ ਸੌਸ ਆਪਣੀ ਪੱਕ ਰਹੀ ਆ, ਤਾਂ ਹੁਣ ਆਪਾਂ ਇਹਨੂੰ ਮਿਕਸ ਹੋਣ ਦਵਾਂਗੇ। ਜਦ ਤੱਕ ਪੀਜ਼ਾ ਸੌਸ ਸਾਡੀ ਬਣ ਰਹੀ ਆ, ਉਦੋਂ ਤੱਕ ਅਸੀਂ ਪੀਜ਼ਾ ਬੇਸ ਤਿਆਰ ਕਰ ਲਾਂਗੇ। ਸ਼ਿਮਲਾ ਮਿਰਚ ਦੀ ਕਟਿੰਗ ਕਰ ਲਾਂਗੇ। ਸੌਸ ਸਾਡੀ ਹੋ ਗਈ ਰੈਡੀ। ਚਲੋ, ਆ ਸਾਡੇ ਹੋ ਗਏ ਜੀ ਰੈਡੀ। ਪੀਜ਼ਾ ਸੌਸ ਵੀ ਸਾਡੀ ਹੋ ਗਈ ਰੈਡੀ। ਦੇਖੋ, ਪੀਜ਼ਾ ਸੌਸ ਨੂੰ ਆਪਾਂ ਸਾਈਡ ਤੇ ਰੱਖ ਲੈਂਦੇ ਆ, ਠੀਕ ਆ। ਹੁਣ ਆਪਾਂ ਇਹਦੇ ਤੇ ਧਰਾਂਗੇ ਕੜਾਈ। ਨਮਕ। ਹੁਣ ਇਹਨੂੰ ਆਪਾਂ ਨਾ ਢੱਕ ਦਾਂਗੇ। ਕੜਾਈ ਨੂੰ ਢੱਕਣਾ ਪੈਣਾ ਹੈ ਕਿਉਂਕਿ ਇਹਨੂੰ ਸਟੀਮ ਹੋਣ ਦੇਣਾ, ਠੀਕ ਹੈ। ਕੜਾਈ ਢੱਕ ਦਿੰਦੇ ਆ। ਜਿੰਨਾ ਚਿਰ ਇਹ ਸਟੀਮ ਹੋ ਰਹੀ ਆ, ਓਨਾ ਆ ਜੀ ਸਾਡਾ ਚੀਜ਼। ਲਓ ਜੀ, ਚੀਜ਼ ਆ ਸਾਡਾ ਆ ਗਿਆ। ਹੁਣ ਆਪਾਂ ਇਹਦੇ ਲਈ ਤਿਆਰ ਕਰਦੇ ਹਾਂ ਪਹਿਲਾਂ।
ਇਹ ਹੈਗਾ ਜੀ ਸਾਡਾ ਪੀਜ਼ਾ ਬੇਸ, ਠੀਕ ਹੈ। ਆਪਾਂ ਇਹਦੇ ਵਿੱਚ ਥੋੜਾ ਜਿਹਾ ਥਾਲ 'ਚ ਦਾ ਪੀਜ਼ਾ ਬਣੂਗਾ। ਬਾਬਾ ਜੀ ਮਿਹਰ ਕਰਿਓ। ਪੀਜ਼ਾ ਸੌਸ ਵੇਖ ਲਓ ਸਾਡੀ। ਲਓ ਜੀ, ਆ ਜੀ ਸਾਡੀ pizza sauce, tomato pizza sauce, ਠੀਕ ਆ। ਇੱਕ ਬੇਸ ਤੇ ਲਾ ਦਈਏ, ਦੂਜੇ ਦੋ ਬੇਸ ਨੇ ਆਪਣੇ ਕੋਲ। ਹੁਣ ਆਪਾਂ ਇਹਦੇ ਤੇ ਪਾਵਾਂਗੇ ਚੀਜ਼। ਚੀਜ਼ ਆਪਾਂ ਆ ਜੀ ਸਾਡਾ ਚੀਜ਼ ਦੇਖੋ, ਇਹਨੂੰ ਹੁਣ ਆਪਾਂ ਇਹਦੇ ਤੇ ਟੌਪਿੰਗ ਕਰ ਦਿੰਦੇ ਹਾਂ। ਹੁਣ ਆਪਾਂ ਇਹਦੇ ਵਿੱਚ ਪਿਆਜ਼ ਤੇ ਸ਼ਿਮਲਾ ਮਿਰਚ ਲਗਾ ਦਿੰਦੇ ਹਾਂ। ਥੋੜੇ ਜਿਹੇ ਵੱਡੇ ਕੱਟੇ ਗਏ, ਸ਼ਿਮਲਾ ਮਿਰਚ ਬਹੁਤ ਮੋਟੀ ਹੈ, ਕੋਈ ਨਹੀਂ। ਪਹਿਲਾਂ ਆਪਾਂ ਇਹਨੂੰ ਚੱਕ ਲੈਂਦੇ ਹਾਂ, ਇਹਨੂੰ ਇੱਥੇ ਰੱਖਦੇ ਹਾਂ। ਇਹਦੇ ਤੇ ਆਪਾਂ ਇਹਨੂੰ ਥੋੜਾ ਜਿਹਾ ਘਿਓ ਨਾਲ ਗਰਮ ਕਰ ਲੈਂਦੇ ਹਾਂ ਥਾਲ ਨੂੰ। ਘੀ ਲਗਾਤਾ ਆ, ਹੁਣ ਤੇ ਪੀਜ਼ਾ ਰੱਖ ਦਿੰਦੇ ਹਾਂ। ਤੇ ਸਾਡਾ ਪੀਜ਼ਾ ਬੇਸ ਹੋ ਗਿਆ ਰੈਡੀ, ਇੱਕ ਹੋ ਗਿਆ। ਹੁਣ ਆਪਾਂ ਇਹਨੂੰ ਇਹਦੇ ਚ ਕੜਾਈ 'ਚ ਰੱਖ ਕੇ ਦੇਖਦੇ ਆ, ਟਰਾਈ ਕਰਦੇ ਆ। ਵੈਸੇ ਕੀਤਾ ਨਹੀਂ, ਪਹਿਲੀ ਵਾਰ ਟਰਾਈ ਕਰਨਾ। ਤੇ ਠੀਕ ਹੈ, ਤੇ ਬਣੇ ਰਹੋ vlog ਨਾਲ, ਸਕਿਪ ਨਾ ਕਰਿਓ। ਨਮਕ ਗਰਮ ਹੋ ਗਿਆ। ਲਓ ਜੀ, ਹੁਣ ਆਪਾਂ ਇਹਨੂੰ ਇਹਦੇ ਵਿੱਚ ਸਟੈਂਡ ਰੱਖਣਾ ਪੈਣਾ ਆਪਾਂ ਨੂੰ, ਹਨਾ। ਆਹ ਸਟੈਂਡ ਰੱਖ ਦਿੰਦੇ ਹਾਂ। ਲੋ, ਸਟੈਂਡ ਰੱਖਤਾ। ਹੁਣ ਆਪਾਂ ਆ ਪੀਜ਼ੇ ਵਾਲੀ ਥਾਲੀ ਇਹਦੇ 'ਚ ਰੱਖ ਦਿੰਦੇ ਹਾਂ। ਲੋ ਜੀ, ਦੇਖ ਲਓ ਧਿਆਨ ਨਾਲ ਸਾਰੇ ਜਾਣੇ, ਪੀਜ਼ੇ ਦੀ ਥਾਲੀ ਰੱਖਤੀ ਆ ਗਾਇਸ ਵੀਰੇ। ਤੇ ਸਾਰੇ ਜਾਣੇ ਪ੍ਰੇ ਕਰਿਓ ਪੀਜ਼ਾ ਵਧੀਆ ਬਣੇ, ਦੁਆਵਾਂ ਦਿਓ। ਹੁਣ ਆਪਾਂ ਇਹਨੂੰ ਢੱਕ ਦਈਏ। ਓ ਇੱਕ ਚੀਜ਼ ਤਾਂ ਰਹਿ ਗਈ। ਹਾਈ, ਹੱਥ ਮੱਚ ਗਿਆ ਸੀ। ਗਾਇਸ, ਮੇਰੇ ਫੋਨ ਡਿੱਗ ਗਿਆ ਸੀ। ਲੋ, ਔਰਗੀਨੋ ਪਾਤੀ ਆ, ਠੀਕ ਆ। ਤੇ ਲੋ ਹੋਈ ਲੋ। ਤੇ ਹਾਂਜੀ, ਪੀਜ਼ਾ ਹੋ ਰਿਹਾ ਰੈਡੀ ਤੇ ਆਪਣਾ ਚੀਜ਼ ਇੱਕ ਪੀਜ਼ੇ ਲਈ ਬਚ ਗਿਆ ਵਾ, ਇਹ ਵੀ ਆਪਾਂ ਬਣਾਵਾਂਗੇ। ਪਹਿਲਾਂ ਇਹ ਬਣ ਜੇ ਤੇ ਦੇਖਦੇ ਆ ਪੀਜ਼ਾ ਕਿੱਦਾਂ ਦਾ ਬਣਦਾ। ਜਾਨੂੰ ਪੀਂਦੇ ਆ ਥੋੜੀ ਜਿਹੀ ਚਾਹ। ਤੇ ਗਾਇਸ ਰੇ, ਗਰਮ ਗਰਮ ਕੜਾਈ ਲੱਗ ਗਈ ਆਟਾ। ਤੇ ਗਾਇਸ ਵੀਰੇ, ਇਸ ਟਾਈਮ ਬਣ ਰਹੇ ਆ, ਵੱਜ ਰਹੇ ਆ 3:45 ਤੇ ਆਪਾਂ ਦੇਖਦੇ ਆ ਕਿੰਨੇ ਮਿੰਟ 'ਚ ਤਿਆਰ ਹੁੰਦਾ ਪੀਜ਼ਾ। ਜਦੋਂ ਆਪਾਂ ਚਾਹ ਪੀ ਲੈਂਦੇ ਆ।
ਹੈਲੋ ਗਾਇਸ, ਮੇਰੀ ਮੰਮੀ ਬਣਾਉਂਦੀ ਪਈ ਪੀਜ਼ਾ, ਮੈਂ ਪੀਣ ਲੱਗਾ ਚਾਹ।
ਗਾਇਸ, ਸਾਡੀ ਮੰਮੀ ਬਣਾਉਣ ਲੱਗੀ ਆ ਪੀਜ਼ਾ, ਹੈ ਨਾ ਮੰਮੀ?
ਮੈਂ ਯਾਰ ਕੀ ਖਾਂਦੀ ਨਾ।
ਨਾ, ਪੀਜ਼ਾ ਸੌਸ ਹੈ।
ਪੀਜ਼ਾ ਘਰੇ ਬਣਾਈ ਮੰਮੀ?
ਅਗਰ ਤੜ ਗਿਆ ਮੈਂ ਕਹੀ ਨਾ ਗਾਇਸ।
ਗਾਇਸ, ਦੇਖੋ ਮੇਰੀ ਮੰਮੀ ਦੀ pizza sauce red red. Guys, ਮੇਰੀ ਮੰਮੀ ਲਾਈਕ ਕਰਿਓ ਵੱਧ ਤੋਂ ਵੱਧ।
ਜਮਾਂ ਚਟਨੀ ਲਾਉਂਦੀ।
ਆ ਤੱਤਾ ਘਿਓ, ਆ ਘਿਓ ਤੱਤਾ ਲਵਾ ਲਓ ਲਿਓ।
ਚਟਨੀ।
ਆ ਢੱਕਣ।
ਚਲੋ, ਚਾਹ ਪੀਣੀ ਪਵਣੇ?
ਪੀ ਆਇਆ, ਮੈਂ ਤਾਂ ਹੁਣੇ ਵੀ ਗਿਆ।
ਬਸ ਪੀ।
ਇਹ ਮੰਮੀ, ਉੱਥੇ ਰੇਤਾ ਪਾ ਕੇ ਉੱਤੇ ਰੱਖਿਆ ਪੀਜ਼ਾ?
ਨਹੀਂ।
ਨਮਕ ਪਾ ਕੇ, ਨਮਕ ਦੇ ਵਿੱਚ ਸਟੈਂਡ ਰੱਖ ਕੇ ਗੈਸ ਦਾ। ਹਜੇ ਇੱਕ ਦੋ ਬਣਾਉਣੇ ਆ, ਦੋ ਲਿਆਂਦੇ ਸੀ।
ਅੱਛਾ, ਦੋ ਬਣਾਉਣੇ ਆ।
ਟਰਾਈ ਕਰਦੇ।
ਮੰਮੀ, ਇਹਨੂੰ ਕਿੰਨਾ ਟਾਈਮ ਲੱਗ ਗਿਆ ਆਪਾਂ ਨੂੰ?
ਪਤਾ ਨਹੀਂ, ਹੁਣ ਹਲੇ ਤਾਂ ਬਣਿਆ ਨਹੀਂ, ਵੇਖੋ ਵੀ।
ਤੁਸੀਂ ਬਣੇ ਬਣਾਏ ਲੈ ਕੇ ਆਏ ਆ, ਅਸੀਂ ਘਰੇ ਬਣਾਇਆ ਸੀਗਾ ਮੈਦੇ ਦਾ, ਕੱਟ ਕੇ ਵਿੱਚ ਉਹ 'ਚ।
ਬਣਦਾ ਗਾਇਸ ਤੇ ਪੀਜ਼ਾ ਜਵਾਕ ਖਾਣ ਲਈ ਤਿਆਰ ਆ। ਆ ਹੈਗਾ ਪੀਜ਼ੇ ਦਾ ਬੇਸ। ਆ ਪਤਾ ਨਹੀਂ ਕੀ ਬਟਰ ਪੇਪਰ ਕੀ, ਇਹਨੂੰ ਪਾਪੇ ਸੁੱਟ ਦੇ ਲਿਫਾਫਿਆਂ ਨੂੰ। ਤੇ ਆਪਾਂ ਇਹਦੇ ਤੇ ਪਹਿਲਾਂ ਪੀਜ਼ਾ ਸੌਸ ਵੀ ਪਾ ਲੈਂਦੇ, ਆਹ ਟੋਮੈਟੋ ਕੈਚਅਪ ਪਾਣਾ ਭੁੱਲ ਗਏ, ਦੂਜੇ ਦੇ ਇਹਦੇ ਤੇ ਪਾਵਾਂਗੇ। ਇਹਦੇ ਤੇ ਪਹਿਲਾਂ ਆਪਾਂ ਪੀਜ਼ਾ ਸੌਸ ਲਾ ਲੈਂਦੇ ਹਾਂ, ਹਨਾ। ਤੁਸੀਂ ਸਾਰਿਆਂ ਨੇ ਦੇਖਿਆ ਹੀ ਹੈ ਮੈਨੂੰ ਪਹਿਲਾਂ ਵੀ। ਆਪਾਂ ਇਹਦੇ ਤੇ ਲਾ ਲਾਂਗੇ, ਇਹਦੇ ਤੇ ਬਹੁਤ ਸਾਰੀ ਲਾ ਲੈਂਦੇ ਹਾਂ। ਆ ਜਾ, ਆ ਜਾ, ਆ ਜਾ ਸ਼ਾਨੀ। ਅਸੀਂ ਇਹਦੇ ਤੇ ਪਾ ਲਈ ਹੈ ਜੀ ਸੌਸ। ਹੁਣ ਆਪਾਂ ਇਹਦੇ ਤੇ ਇਹਨੂੰ ਮਿਕਸ ਕਰ ਲਾਂਗੇ। ਹੁਣ ਆਪਾਂ ਇਹਦੇ 'ਚ ਚੀਜ਼ ਪਾਉਂਦੇ ਹਾਂ।
ਲੋ ਜੀ, ਸ਼ਿਮਲਾ ਮਿਰਚ ਪਾਤੀ, ਹੁਣ ਆਪਾਂ ਇਹਦੇ ਤੇ ਚੀਜ਼ ਪਾਵਾਂਗੇ। ਪਵਣੇ ਇੱਥੇ ਉਹ ਪਈ ਡੱਬੀ ਜੀ ਫੜਾਈ ਉਹ ਮਸਾਲੇ ਦੀ, ਔਰਗੀਨੋ ਇੱਥੇ ਪਈ ਹੋਣੀ ਹੈ। ਨਹੀਂ ਨਹੀਂ, ਆਹ ਦੇ। ਹਾਂ ਹੂੰ, ਆਪਾਂ ਇਹ ਤੇ ਔਰਗੀਨੋ ਪਾ ਦਾਂਗੇ। ਔਰਗੀਨੋ ਵੀ ਪਾਤੀ, ਚੀਜ਼ ਹੋਰ ਪਾ ਦਾਂਗੇ। ਚੀਜ਼ ਭਰ ਭਰ ਕੇ ਪਾਵਾਂਗੇ। ਹੁਣ ਬਣੂ ਪਤਾ ਨਹੀਂ ਕਿੱਦਾਂ ਦਾ, ਬਾਬਾ ਜੀ ਵਧੀਆ ਬਣੇ। ਲੋ ਜੀ, ਆਪਣਾ ਦੂਜਾ ਪੀਜ਼ਾ ਬੇਸ ਵੀ ਹੋ ਗਿਆ ਰੈਡੀ। ਠੀਕ ਹੈ ਜੀ, ਚੰਗੀ ਤਰ੍ਹਾਂ ਲੋ ਜੀ ਟੌਪਿੰਗ ਕਰਤੀ ਆ ਅਸੀਂ। ਲੋ ਜੀ,
ਬਣ ਗਿਆ ਮੰਮੀ।
ਆਪਣੇ ਚੱਕ ਕੇ।
ਦੋ ਵਾਰੀ।
ਲੋ ਜੀ, ਆਪਣਾ ਦੂਜਾ ਪੀਜ਼ਾ ਬੇਸ ਰੈਡੀ ਹੋ ਗਿਆ ਤੇ ਹੁਣ ਆਪਾਂ ਚੈੱਕ ਕਰਦੇ ਆਂ। ਹੁਣ ਇੱਧਰ ਕਰ ਕੈਮਰਾ।
ਦੱਸ।
ਠੀਕ ਆ, ਕੜਾਈ ਦਿਖ ਰਹੀ ਹੈ? ਹਾਂ ਬਸ। ਤੇ ਹੁਣ ਆਪਾਂ ਚੈੱਕ ਕਰਦੇ ਆਂ ਗਾਇਸ, ਸਾਡਾ ਪੀਜ਼ਾ ਕਿੱਦਾਂ ਦਾ ਬਣਿਆ। ਵਾਓ,
ਚੀਜ਼ ਫੁੱਲ ਗਿਆ।
ਹਾਂ, ਬਣ ਗਿਆ ਪੀਜ਼ਾ, ਬਣ ਰਿਹਾ ਗਾਇਸ ਰੇ, ਵੇਟ ਕਰੋ। ਲੋ ਜੀ, ਪੀਜ਼ਾ ਸਾਡਾ ਰੈਡੀ ਹੋ ਗਿਆ। ਹੁਣ ਆਪਾਂ ਇਹਨੂੰ ਚੱਕਦੇ ਆਂ। ਚੱਕਾਂ।
ਤੱਤਾ ਬਹੁਤ ਹੋਊਗਾ।
ਹੈ।
ਤੱਤਾ ਬਹੁਤ ਹੋਊਗਾ। ਇਹ ਤਾਂ ਪਲਾਸ ਪਲੂਸ ਨਾਲ ਚੱਕਣਾ ਹੋਊਗਾ।
ਹੂੰ। ਤੇ ਆਪਣਾ ਹੋ ਗਿਆ ਜੀ ਪੀਜ਼ਾ ਰੈਡੀ। ਹੁਣ ਆਪਾਂ ਇਹਨੂੰ ਕੱਟ ਕਰਾਂਗੇ।
ਚਲੋ ਗਾਇਸ, ਹੁਣ ਆਪਾਂ ਕੇਕ ਕੱਟਣ ਲੱਗੇ।
ਆ ਜਾਓ ਬੱਚੇ, ਆ ਜਾਓ।
ਚਲੋ ਗਾਇਸ, ਪੀਜ਼ਾ ਕੱਟੀਏ। ਬਈ ਦੂਰ ਹੋ ਯਾਰ, ਪੀਜ਼ਾ ਵੀ ਦੇਖਣਾ ਸਾਰਿਆਂ ਨੇ।
ਕਰਦ ਕਿੱਥੇ ਕਰਦ?
ਘਰ ਦੇ ਵਿੱਚ ਪਈ ਹੋਊਗੀ।
ਆ ਵੀ ਮੰਮੀ।
ਕੱਟੇ ਐ ਕਰੋ, ਕੱਚਾ ਨਹੀਂ ਆ।
ਮੈਨੂੰ ਤਾਂ ਵੇਖਣਾ ਨਹੀਂ ਹੈ।
ਹਾਂ, ਬਣ ਗਿਆ, ਬਣ ਗਿਆ, ਬਣ ਗਿਆ।
ਗਾਇਸ ਵੀਰੇ, ਸਾਡਾ ਪੀਜ਼ਾ ਬਣ ਗਿਆ ਹੈ।
ਛੇ ਟੁੱਟੇ ਹੋਣਗੇ। ਇਧਰ ਨਾ ਕਰਦਾ ਇਹ।
ਰੁਕ ਜਾ ਨਾ।
ਇਦਾਂ ਨਹੀਂ।
ਗਾਇਸ, ਦੇਖੋ ਸਾਡਾ ਪੀਜ਼ਾ।
ਮੈਂ ਤਾਂ ਪੀਸ ਕੱਟ ਲਾਂ, ਛੱਡ, ਮੈਂ ਨਹੀਂ, ਮੈਂ ਮਿਰਚੀ ਮੁਰਚੀ।
ਗਾਇਸ, ਉਹ ਲੈ।
ਇਹ ਚੀਜ਼ ਹੈ।
ਗਾਇਸ, ਦੇਖੋ, ਅਸੀਂ ਹੋ ਗਏ ਕਾਮਯਾਬ। ਟੇਸਟ ਕਰ।
ਇੱਧਰ ਇੱਧਰ ਇੱਧਰ, ਮੈਂ ਤਾਂ ਆਹ ਨਾ ਕਰਦਾ।
ਛੋਟਾ ਬਾਲ ਬਬਲ ਕੰਮ ਜੀ ਕਰੀ ਜਾਂਦੀ ਯਾਰ।
ਉਹਦਾ ਮੰਮੀ ਦੀ ਬੁਲਾ ਕੇ ਲਿਆਉਣਾ।
ਬੁਲਾ ਕੇ ਲਿਆਵਾਂ ਮੈਂ?
ਹਾਂ।
ਇੰਨੀ ਇੰਨੀ ਮੱਚੀ।
ਮੇਰਾ ਵੀ ਇੱਕ।
ਪੀਜ਼ਾ ਸਾਡਾ ਹੋ ਗਿਆ ਰੈਡੀ।
ਬੱਚੇ ਕਹੀ ਜਾਂਦੇ ਨੇ ਮਿਰਚਾਂ ਬਹੁਤ ਹੈ ਇਹਨਾਂ ਦਾ।
ਲੈ ਲਾ ਪਾਣੀ, ਇਹ ਚੋਂ ਲੈਣਾ ਪੈਣਾ, ਰੁਕ ਜਾ।
ਆਪਣੇ ਦਾਸ ਪੜਾਈ।
ਆ ਕੱਪ ਫੜਾ ਦੇ ਕੱਪ। ਗਾਇਸ, ਇੱਕ ਪੀਜ਼ਾ ਤਾਂ ਇਹਨਾਂ ਨੇ ਖਾ ਲਿਆ ਤੇ ਹੁਣ ਇਹ ਦੂਜੇ ਪੀਜ਼ੇ ਦੀ ਵੇਟ ਚ ਆ ਦੋਨੇ ਜਾਣੀਆਂ ਵੀ ਕਦੋਂ ਬਣੂਗਾ ਤੇ ਕਦੋਂ ਮਿਲੂਗਾ। ਤੇ ਇਹਨਾਂ ਨੂੰ ਐ ਹੋਇਆ ਪਿਆ ਵੀ ਛੇਤੀ ਪੀਜ਼ਾ ਬਣ ਜੇ ਤੇ ਛੇਤੀ। ਆਹ ਦੇਖੋ ਸਾਡੀ ਗੋਗੜ ਜੀ ਨੂੰ ਛੇਤੀ ਖਾ ਲਵਾਂ। ਪੀਜ਼ਾ ਖਾਣਾ। ਵਧੀਆ ਬਣਿਆ ਨਾ? ਟੇਸਟੀ ਬਣਿਆ ਨਾ? ਆਪਾਂ ਵਾਧੂ ਲਿਆਵਾਂਗੇ ਘਰ, ਹਨਾ? ਫੇਰ ਬਣਾਵਾਂਗੇ ਘਰੇ। ਠੀਕ ਆ ਨਾ, ਬਣਾ ਕੇ ਦੇ ਦੇਵੇ, ਹਨਾ?
ਸ਼ਹਿਰਾਂ ਦਾ ਤਾਂ सेहत के लिए हेल्थी नहीं है।
ਹਾਂ। ਚਣੇ ਉਰੇ ਆ। ਨਹੀਂ ਚਣੇ। ਪੀਜ਼ਾ ਕਿੱਦਾਂ ਬਣਿਆ ਦੱਸ।
टेस्टी है।
ਟੇਸਟੀ ਹੈ। ਹੁਣ ਦੂਜਾ ਵੀ ਖਾਣਾ। ਗਾਇਸ, ਪੀਜ਼ਾ ਬਣਾਇਆ ਤੇ ਪ੍ਰੀਤ ਨੂੰ ਦਿਖਾ ਕੇ ਆਉਂਦੇ ਆ, ਪ੍ਰੀਤ ਦਾ ਰਿਵਿਊ ਲੈਂਦੇ ਆ ਕਿ ਕਿਵੇਂ ਬਣਿਆ।
कैसे बने? अभी बनने वाला है।
ਬਣ ਗਿਆ। ਲੋ ਜੀ, ਪੀਜ਼ਾ ਸਾਡਾ ਹੋ ਗਿਆ ਰੈਡੀ।
ਰੈਡੀ। ਚੱਕ ਲੋ, ਚੱਕ ਲੋ, ਚੱਕ ਲੋ, ਬੱਬੇ ਦਾ ਨਾਮ ਲੈ ਕੇ ਚੱਕ ਲੋ। पूरा हो गया ना मम्मी?
ਹੂੰ।
ये असली पिज्जा बना होगा गाइस फिर हमारा।
ਪੂਰਾ ਪੂਰਾ ਪੂਰਾ।
वाह।
ਲੋ ਜੀ, ਸਾਡਾ ਪੀਜ਼ਾ ਹੋ ਗਿਆ ਰੈਡੀ।
अब कर हमारा शिमला मिर्च।
ਸਹੀ ਆ ਸ਼ਣੇ ਦੇਖੀ।
सही है।
ਲੋ, ਗਰਮ ਹੱਥ ਨਾ ਲਾ ਲਿਓ ਕੁੜੀਓ।
गाइस, मेरा जी लूसी ਆਂਦੀ ਜਲਦੀ ਜਲਦੀ।
ਤੇ ਗਾਇਸ, ਪੀਜ਼ਾ ਸਾਡਾ ਰੈਡੀ ਆ।
ਆ ਵੀ ਨਹੀਂ ਜਮੀ ਬ੍ਰਾਂਡਾ ਨਹੀਂ ਗਿੱਲਾ ਯਾਰ। अब ये पूरा ਬਣਿਆ ਮੰਮੀ। ये रियल पिज्जा पक्का शरत है हमारी।
ਪੂਰਾ ਬਣਿਆ। ਕਰਾਰਾ ਕਰਾਰਾ ਨਾ।
हाँ, कुरकुरा सा पिज्जा बना है गाइस। गाइस, ਦੇਖੋ ਪੀਜ਼ੇ ਦਾ।
ਪੀਜ਼ਾ ਵੇਖੋ ਇੱਧਰ ਦਿਖਾਈ ਆ ਕੀ ਦਿਖਾਈ ਦਿਖਾ ਪਤਾ ਪਰ ਕਰੀ। ਗਾਇਸ, ਦੇਖੋ ਮੇਰਾ ਪੀਜ਼ਾ। ਵਾਓ, ਪੀਜ਼ਾ ਕਿੰਨਾ ਘੈਂਟ ਬਣਿਆ, ਵਾਓ। ਆਪ ਆਪਣੀ ਰੀਤ ਲਈ ਪਾ ਲੈਂਦੇ ਇਹਦੇ ਚ।
ਚਲੋ ਮੰਮੀ ਲਈ ਲੈ ਕੇ ਚੱਲਦੇ ਆ।
ਛੁਰੀ ਦੇ ਦੇ।
ਗਾਇਸ, ਹੁਣ ਆਪਾਂ ਇਹ ਬਰਾਊਨ ਖਾ ਕੇ ਦੇਖਾਂਗੇ। ਓਏ ਤੇ ਮੈਂ
ਤੇ ਗਾਇਸ, ਮੈਂ ਚੱਲੀ ਆ ਪੀਜ਼ਾ ਲੈ ਕੇ ਪ੍ਰੀਤ ਵਾਸਤੇ। ਪ੍ਰੀਤ ਵਾਸਤੇ ਲੈ ਕੇ ਚੱਲੀ ਆ ਪੀਜ਼ਾ ਤੇ ਉਹਨੂੰ ਟੇਸਟ ਕਰਾਉਂਦੇ ਆ ਤੇ ਉਹਦਾ ਰਿਵਿਊ ਪੁੱਛਦੇ ਆ ਵੀ ਕਿੱਦਾਂ ਦਾ ਬਣਿਆ। ਪ੍ਰੀਤ ਵਾਸਤੇ ਲੈ ਕੇ ਚੱਲੀ ਆ। ਕਿੱਧਰ ਗਈ ਪ੍ਰੀਤ? ਪ੍ਰੀਤ, ਪ੍ਰੀਤ, ਦੱਸ ਕਿੱਦਾਂ ਬਣਿਆ ਰਿਵਿਊ, ਟੇਸਟ ਕਰਕੇ ਦੱਸ।
ਇਹ ਕੀ ਹੈ?
ਇਹ ਪੀਜ਼ਾ ਹੈ।
ਠੰਡਾ ਕਰਕੇ ਲੈ ਆਈ ਆ।
ਖਾ ਕੇ ਵੇਖ।
ਸਹੀ ਬਣਾ।
ਵਧੀਆ ਬਣਿਆ ਨਾ? ਟੇਸਟੀ ਬਣਿਆ? ਮਾੜਾ ਤੋੜ ਕੇ ਦੀ ਬੀਬੀ ਨੂੰ ਵੀ ਟੇਸਟ ਕਰਾ ਦੇ।
ਕਾਹਦੇ ਤੇ ਬਣਾਇਆ?
ਮਾੜਾ ਤੋੜ ਦੇ।
ਲੈ ਜਾ। ਕਾਹਦੇ ਤੇ ਬਣਾਇਆ?
ਬੀਬੀ ਪਤਾ ਨਹੀਂ ਖਾਊਗੀ ਕਿ ਨਹੀਂ। ਬੀਬੀ ਖਾ ਕੇ ਦੇਖੂੰਗੀ, ਪੀਜ਼ਾ ਬਣਾਇਆ ਮੈਂ। ਟੇਸਟ ਕਰਕੇ ਦੇਖ ਬੀਬੀ, ਤੋੜ ਕੇ ਲਈ ਆ। ਮੈਂ ਕਿਹਾ ਤੂੰ ਖਾਣਾ ਤਾਂ ਹੈ ਨਹੀਂ, ਮਾੜਾ ਖਾ ਕੇ ਦਿਖਾਈ ਕਿੱਦਾਂ ਦਾ ਲੱਗਿਆ ਤੈਨੂੰ। ਬੀਬੀ ਕਿਵੇਂ ਸੀ? ਸਵਾਦ ਸੀ?
ਚੜ ਗਈ ਬਰਾਂਡੀ।
ਸੱਚੀ?
ਬਹੁਤ।
ਸੱਚੀ? ਘੈਂਟ ਸੀ, ਘੈਂਟ ਸੀ, ਘੈਂਟ ਸੀ।
ਬਹੁਤ।
ਮੱਥਾ ਟੇਕ।
ਹਾਂ ਹਾਂ,
ਸੱਚੀ ਵਧੀਆ ਬਣਿਆ।
ਬਹੁਤ ਵਧੀਆ।
ਗਾਇਸ, ਮੇਰੀ ਬੀਬੀ ਨੂੰ ਵਧੀਆ ਲੱਗਿਆ ਪੀਜ਼ਾ। ਪਹਿਲੀ ਵਾਰ ਖਾਧਾ ਬੀਬੀ ਤੂੰ ਹਨਾ?
ਹੂੰ ਹੂੰ।
ਸੱਚੀ ਵਧੀਆ ਬਣਿਆ ਬੀਬੀ?
ਸੱਚੀ।
ਹਾਏ, ਬੀਬੀ ਨੇ ਖਾ ਲਿਆ ਓਏ। ਮੈਂ ਤਾਂ ਕਿਹਾ ਬੀਬੀ ਖਾ ਹੈ।
ਰੜਿਆ ਰੜਿਆ।
ਬੀਬੀ ਸਵਾਦ ਬਣਿਆ?
ਰੜਿਆ ਬਹੁਤ ਸਵਾਦ।
ਸ਼ਹਿਰ ਵਾਲੇ ਵਾਂਗੂ ਬਣਿਆ ਨਾ, ਸ਼ਹਿਰ ਵਾਲੇ ਬਣਾਉਂਦੇ।
ਹੂੰ।
ਚੱਲ ਬੀਬੀ ਨੇ ਡਨ ਕਰਤਾ, ਨੂਰੀ ਰਹਿ ਗਈ।
ਹਾਂ, ਆਹੋ ਖਵਾ ਦੇ, ਆਹੋ ਖਵਾ ਦਿਆ ਕਰੋ।
ਬੀਬੀ ਸਵਾਦ ਆ ਨਾ?
ਹੂੰ।
ਫੇਰ ਲਿਆਉਂਗੀ, ਵਾਧੂ ਬਣਾਉਂਗੀ। ਦੋ ਲਈ ਸੀ। ਪ੍ਰੀਤ ਨੂੰ ਪੁੱਛੀਏ। ਦੱਸ ਪ੍ਰੀਤ, ਕਿਵੇਂ ਸੀ? ਸੱਚੀ ਘੈਂਟ ਸੀ? ਬੀਬੀ ਨੂੰ ਵੀ ਪਸੰਦ ਆ ਗਿਆ ਹਨਾ?
ਯੰਮੀ ਸੀਗਾ।
ਕੁੜੀਆਂ ਤਾਂ ਖਾ ਗਈਆਂ ਸਾਰਾ, ਦੋ ਸੀ ਦੋਨੇ।
ਸਵਾਦ ਬਣਿਆ।
ਗਾਇਸ, ਪ੍ਰੀਤ ਨੇ ਤਾਂ ਡਨ ਕਰਤਾ, ਬੀਬੀ ਨੇ ਵੀ। ਮੈਂ ਹੋ ਗਈ ਕਾਮਯਾਬ, ਯੇ! ਚੱਲ ਪੀਜ਼ਾ ਤਾਂ ਪਸੰਦ ਆਇਆ ਤੁਹਾਨੂੰ? ਪੀਜ਼ਾ ਤਾਂ ਪਸੰਦ ਆਇਆ? ਮੇਰਾ ਕਾਮਯਾਬ ਹੋ ਗਿਆ ਕੰਮ। ਲੈ ਗਾਇਸ, ਸਾਡੀ ਬੀਬੀ ਨੂੰ ਪਸੰਦ ਆ ਗਿਆ। ਹੁਣ ਚੱਲੇ ਆਪਾਂ ਘਰ ਨੂੰ। ਖਾ ਲਿਆ ਸਾਰਾ? ਆ ਸਾਡੇ ਜਵਾਕ ਖਾ ਕੇ ਤੁਰੇ ਹੁੰਦੇ। ਖਾ ਲਿਆ? ਸਵਾਦ ਸੀ? ਤੇ ਗਾਇਸ, ਆਪਾਂ ਤਾਂ ਪੀਜ਼ਾ ਇੰਜੋਏ ਕਰ ਲਿਆ। ਮੈਂ ਤਾਂ ਕਾਮਯਾਬ ਹੋ ਗਈ ਪੀਜ਼ੇ 'ਚ, ਮੈਂ ਖੁਸ਼ ਬੜੀ ਹਾਂ। ਮੈਂ ਤਾਂ ਬਹੁਤ ਖੁਸ਼ ਹਾਂ, ਪੀਜ਼ਾ ਬਣ ਗਿਆ, ਇੰਨੀ ਖੁਸ਼ ਹਾਂ ਨਾ ਮੈਂ। ਮੈਂ ਪੀਜ਼ਾ ਬਣਾਇਆ ਮੈਂ, I am very happy. ਆ ਸਾਡੇ ਜਵਾਕ ਵੇਖੋ ਅਜੇ ਵੀ ਲੱਗੇ ਵੇ। ਕੀ ਕਰੀ ਜਾਂਦੀਆਂ ਤੁਸੀਂ ਬੇਬੇ?
ਮੇਰਾ ਸਿਰ ਕਰਦਾ।
ਕਿੱਥੇ ਆ? ਖਾ ਲਿਆ?
ਮਿਰਚਾਂ ਬਹੁਤ ਸੀ।
ਮਿਰਚ ਤਾਂ ਆਪਾਂ ਜਾਣੀ।
ਪਾਣੀ ਬਹੁਤ। ਪਾਣੀ ਦਾ ਨਹੀਂ ਪਿਆ ਮੈਂ ਤੇ ਪਾਣੀ ਕਿੱਥੇ ਪਿਆ?
ਹਾਂਜੀ, ਤੁਹਾਨੂੰ ਕਿੱਦਾਂ ਲੱਗਿਆ ਸਾਡਾ ਪੀਜ਼ਾ ਦਾ vlog ਗਾਇਸ? ਰੇ ਨੈਕਸਟ vlog ਲੈ ਕੇ ਆਵਾਂਗੇ ਅਸੀਂ ਹੋਰ ਵੀ ਰੈਸਿਪੀ ਵਧੀਆ ਵਧੀਆ, ਠੀਕ ਆ? ਅਗਲੀ ਰੈਸਿਪੀ ਬਹੁਤ ਹੀ ਵਧੀਆ ਘੈਂਟ ਲੈ ਕੇ ਆਵਾਂਗੇ। ਤੇ ਤੁਹਾਨੂੰ vlog ਇਹ ਕਿੱਦਾਂ ਲੱਗਿਆ ਜਰੂਰ ਦੱਸਿਓ।
ਵੈਸੇ ਪੀਜ਼ਾ ਬਹੁਤ ਟੇਸਟੀ ਸੀ, ਬਾਅਦ ਚ ਤਾਂ ਖਾਧਾ ਨਹੀਂ ਗਿਆ।
ਤੇ ਪੀਜ਼ਾ ਦੋ ਹੀ ਲਿਆਂਦੇ ਸੀ, ਬੇਸ ਦੋ ਹੀ ਬਣੇ ਆ, ਥੋੜੇ ਬਣੇ ਸੀ, ਇਸ ਕਰਕੇ ਅਸੀਂ ਘਰ 'ਚ ਹੀ ਖਾ ਲਏ। ਤੇ ਨੈਕਸਟ ਜਿਹੜਾ ਅਸੀਂ ਰੈਸਿਪੀ ਲੈ ਕੇ ਆਵਾਂਗੇ ਉਹ ਅਸੀਂ ਬੱਚਿਆਂ ਨਾਲ ਵੀ ਸ਼ੇਅਰ ਕਰਾਂਗੇ, ਹੋਰ ਵੀ ਆਸ ਪੜੋਸ ਦੇ। ਤੇ ਤੁਸੀਂ ਬਣੇ ਰਹੋ, ਠੀਕ ਆ, vlog ਦੇ ਨਾਲ। ਤੇ ਨੈਕਸਟ vlog ਦੇਖਣ ਲਈ ਸਬਸਕ੍ਰਾਈਬ ਕਰ ਲਿਓ ਚੈਨਲ ਨੂੰ। ਤੇ ਮਿਲਦੇ ਆ ਅਗਲੇ vlog 'ਚ। ਅੱਜ ਦਾ vlog ਇੰਨਾ ਹੀ। ਦੱਸਿਓ ਜਰੂਰ ਕਮੈਂਟ ਕਰਕੇ ਤੁਹਾਨੂੰ ਪੀਜ਼ਾ ਕਿੱਦਾਂ ਲੱਗਿਆ, ਬਣਾਇਆ ਪਹਿਲੀ ਵਾਰੀ ਸੀ। ਜੇ ਕੋਈ ਗਲਤੀ ਹੋ ਗਈ ਤਾਂ ਮਾਫ ਕਰ ਦਿਓ ਪਲੀਜ਼, ਜੇ ਕੋਈ ਹੋ ਗਈ ਉਨੀ ਕੀ, ਤੇ ਪਲੀਜ਼ ਸਪੋਰਟ ਕਰਿਓ। Thank you.